ਸਾਹਿਬ ਜੀ। ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ ਤੋਹਿ ਘਰੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਕਾ ਕੀ ਮਾਤ ਪਿਤਾ ਕਹੋ ਕਾਕੋ, ਕਵਨ ਪੁਰਖ ਕੀ ਜੋਈ। ਘਟ ਫੂਟੈ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲਟ ਛਿਟਕਾਏ ਤਿਰੀਆ ਰੋਵੈ, ਹੰਸ ਇਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ।
ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅੰਮ੍ਰਿਤਮਈ ਪਾਵਨ ਗੁਰਬਾਣੀ ਦਾ ਕੀਰਤਨ ਆਪ ਜੀ ਗੁਰੂ ਸਵਾਰਿਆਂ ਪਾਸੋਂ ਸਰਵਣ ਕਰ ਰਹੇ ਸੀ। ਸਤਿਗੁਰੂ ਜੀ ਦੀ ਬਖਸ਼ਿਸ਼ ਸਦਕਾ ਚੱਲ ਰਹੀ ਅੰਮ੍ਰਿਤਮਈ ਪਾਵਨ ਗੁਰਬਾਣੀ ਦੀ ਲੜੀਵਾਰ ਵਿਚਾਰ ਦੇ ਤਹਿਤ ਆਸਾ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦੇ ਵਿੱਚੋਂ 9 ਨੰਬਰ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਰੇ ਬੋਰੇ ਤੋਹੇ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਬੜਾ ਸੁੰਦਰ ਉਪਦੇਸ਼ ਸਾਡੇ ਸਾਹਮਣੇ ਭਗਤ ਕਬੀਰ ਸਾਹਿਬ ਨੇ ਰੱਖਿਆ। ਇਨਸਾਨ ਆਪਣੇ ਜੀਵਨ ਦੇ ਵਿੱਚ ਆਪਣੇ ਪਰਿਵਾਰਕ ਰਿਸ਼ਤਿਆਂ ਦੇ ਵਾਸਤੇ ਸਭ ਕੁਝ ਕਰਦਾ ਹੈ ਔਰ ਕਿਸੇ ਹੱਦ ਤੱਕ ਕਰਨਾ ਵੀ ਚਾਹੀਦਾ। ਉਹ ਸਾਡੀ ਜ਼ਿੰਮੇਵਾਰੀ ਹੈ, ਉਹ ਸਾਡੀ ਡਿਊਟੀ ਹੈ। ਪਰ ਬੜੀ ਵਾਰ ਕੀ ਕਰਦਾ ਹੈ ਵੀ ਉਹਨਾਂ ਰਿਸ਼ਤਿਆਂ ਨੂੰ ਨਿਭਾਉਂਦਿਆਂ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਜੋ ਆਪਣਾ ਮਕਸਦ ਹੈ ਉਹ ਭੁੱਲ ਜਾਂਦਾ ਹੈ। ਜਦੋਂ ਮਕਸਦ ਭੁੱਲ ਗਿਆ, ਆਪਣੇ ਜੀਵਨ ਨੂੰ ਸਵਾਰਨਾ, ਆਪਣੇ ਜੀਵਨ ਦੇ ਅੰਦਰ ਪਰਮਾਤਮਾ ਦੇ ਨਾਲ ਸਾਂਝ ਬਣਾਉਣੀ, ਇਹ ਹੀ ਭੁੱਲ ਗਿਆ। ਉਹ ਸਾਰੀ ਜ਼ਿੰਦਗੀ ਇੱਕ ਦੌੜ ਦੇ ਵਿੱਚ ਗੁਜ਼ਰ ਗਈ। ਜਿਸ ਸਤ੍ਹਾ ਤੇ ਅਸੀਂ ਆ ਕੇ ਖੜ੍ਹੇ ਹਾਂ, ਜਿੱਥੇ ਅਸੀਂ ਸਾਰੇ, ਮੈਂ ਆਪਣੇ ਆਪ ਨੂੰ ਵਿੱਚੇ ਰੱਖ ਕੇ ਗੱਲ ਕਰਾਂ ਵੀ ਜਿਸ ਦੌੜ ਦੇ ਵਿੱਚ ਅਸੀਂ ਸਾਰੇ ਲੱਗੇ ਹੋਏ ਹਾਂ, ਉਸ ਦੌੜ ਦੇ ਵਿੱਚੋਂ ਸਾਨੂੰ ਕੁਝ ਸੌਖੇ ਜਿਹੇ ਰੂਪ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਹ ਨਾ ਸਮਝ ਇਨਸਾਨ ਇੱਕ ਗੱਲ ਪੱਕੀ ਕਰ ਲੈ ਵੀ ਜਦੋਂ ਤੱਕ ਤੇਰੇ ਸਵਾਸ ਚੱਲ ਰਹੇ ਨੇ, ਉਦੋਂ ਤੱਕ ਇਹ ਸਾਰਾ ਤੈਨੂੰ ਆਪਣਾ ਕੁਝ ਲੱਗੇਗਾ। ਇਹ ਘਰ ਮੇਰਾ ਹੈ, ਇਹ ਪਰਿਵਾਰ ਮੇਰਾ ਹੈ, ਸਭ ਕੁਝ ਤੈਨੂੰ ਲੱਗੇਗਾ ਵੀ ਹਾਂ ਮੇਰਾ ਹੀ ਹੈ। ਪਰ ਕਦੋਂ ਤੱਕ? ਓੜਕ ਨੂੰ ਜੋ ਕੁਝ ਤੈਨੂੰ ਆਪਣਾ ਲੱਗ ਰਿਹਾ ਨਾ, ਇਹਦੇ ਵਿੱਚੋਂ ਕੁਝ ਵੀ ਤੇਰਾ ਰਹਿਣ ਵਾਲਾ ਨਹੀਂ ਹੈ। ਔਰ ਇਹ ਸੱਚਾਈ ਕਿਤੇ ਨਾ ਕਿਤੇ ਸਾਨੂੰ ਮੰਨ ਲੈਣੀ ਚਾਹੀਦੀ ਹੈ। ਮੈਂ ਪਿਛਲੇ ਦਿਨ ਵੀ ਗੱਲ ਕਰ ਰਿਹਾ ਸੀ ਵੀ ਕਈ ਵਾਰ ਤੁਸੀਂ ਵੇਖੋ, ਬੰਦੇ ਨੂੰ ਇਸ ਗੱਲ ਤੋਂ ਡਰ ਨਹੀਂ ਲੱਗਦਾ ਵੀ ਮੇਰੀ ਮੌਤ ਹੋ ਜਾਏਗੀ। ਬੰਦੇ ਨੂੰ ਡਰ ਇਸ ਗੱਲ ਦਾ ਹੈ ਵੀ ਜੋ ਕੁਝ ਮੈਂ ਇਕੱਠਾ ਕੀਤਾ ਸਭ ਕੁਝ ਛੁੱਟ ਜਾਏਗਾ, ਮੇਰਾ ਪਰਿਵਾਰ ਵੀ ਛੁੱਟ ਜਾਏਗਾ, ਮੇਰਾ ਘਰ ਵੀ ਛੁੱਟ ਜਾਏਗਾ, ਸਭ ਕੁਝ, ਕੁਝ ਵੀ ਮੈਂ ਨਾਲ ਨਹੀਂ ਰੱਖ ਸਕਦਾ। ਇਸ ਗੱਲ ਦਾ ਜ਼ਿਆਦਾ ਦੁੱਖ ਹੁੰਦਾ ਬੰਦੇ ਨੂੰ। ਤੁਸੀਂ ਵੇਖੋ ਨਾ ਵੀ ਕਈ ਵਾਰ ਬੰਦੇ ਨੂੰ, ਚਲੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਈ ਵਾਰ ਬੰਦਾ ਜਦੋਂ ਮੰਜੇ ਤੇ ਪੈ ਜਾਂਦਾ, ਆਖਰੀ ਸਵਾਸਾਂ ਤੇ ਚੱਲਦਾ, ਕਹਿੰਦਾ ਨੇ ਮੈਨੂੰ ਉਹਨੂੰ ਮਿਲਾ ਦਿਓ, ਮੈਨੂੰ ਫਲਾਣੇ ਬੰਦੇ ਨੂੰ ਮਿਲਾ ਦਿਓ, ਮੇਰੀ ਫਲਾਣੀ ਚੀਜ਼ ਉੱਥੇ ਰੱਖੀ ਹੈ। ਹੁਣ ਉਹਦਾ ਭਾਵ ਕੀ ਹੈ? ਉਹਦਾ ਭਾਵ ਇਹ ਹੈ ਵੀ ਹੁਣ ਇਹ ਸਾਰਾ ਕੁਝ ਮੇਰੇ ਹੱਥ ਦੇ ਵਿੱਚੋਂ ਜਾਣ ਲੱਗਾ, ਛੁੱਟ ਜਾਏਗਾ, ਕੁਝ ਵੀ ਨਹੀਂ ਰਹੇਗਾ। ਔਰ ਇਹ ਸਾਡੇ ਜੀਵਨ ਦੀ ਇੱਕ ਸੱਚਾਈ ਹੈ ਜੋ ਕਈ ਵਾਰ ਇਨਸਾਨ ਉਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ, ਪਰ ਸਾਡੇ ਪ੍ਰਵਾਨ ਕਰਨ ਜਾਂ ਨਾ ਕਰਨ ਦੇ ਨਾਲ ਉਸ ਨਿਜ਼ਮ ਨੂੰ ਫਰਕ ਨਹੀਂ ਪਏਗਾ। ਜੋ ਪਰਮਾਤਮਾ ਦਾ ਨਿਜ਼ਮ ਹੈ ਉਸੇ ਤਰੀਕੇ ਦੇ ਨਾਲ ਚੱਲੇਗਾ। ਬੜਾ ਸੁੰਦਰ ਬਚਨ ਸਾਡੇ ਸਾਹਮਣੇ ਰੱਖਿਆ, ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ। ਜਿਹੜੇ ਤੈਨੂੰ ਅੱਜ ਆਪਣਾ ਆਪਣਾ ਕਰਕੇ ਦਾਅਵਾ ਕਰਦੇ ਨੇ, ਜਿਹੜੇ ਇੱਕ ਪਲ ਵਾਸਤੇ ਵਿਸਾਹ ਨਹੀਂ ਖਾਂਦੇ, ਇੱਕ ਸਮਾਂ ਉਹ ਆਏਗਾ, ਕੁਝ ਸਮਾਂ ਵੀ ਤੈਨੂੰ ਘਰ ਦੇ ਵਿੱਚ ਰੱਖਣ ਦੇ ਵਾਸਤੇ। ਤੁਸੀਂ ਵੇਖੋ ਵੀ ਸਰੀਰ ਤੇ ਉਹੀ ਹੈ ਨਾ ਜਿਹੜਾ ਜਿਹਨੇ ਇਹ ਘਰ ਬਣਾਇਆ, ਸਾਰਾ ਕੁਝ ਕੀਤਾ। ਮੈਂ ਇਸ ਗੱਲ ਨੂੰ ਕਈ ਵਾਰ ਸੋਚਦਾ ਹੁੰਦਾ ਵੀ ਤੁਸੀਂ ਵੇਖੋ ਵੀ ਇਹਦਾ ਮਤਲਬ ਸਰੀਰ ਦੇ ਨਾਲ ਸੰਬੰਧ ਤੇ ਹੈ ਹੀ ਨਹੀਂ, ਸਰੀਰ ਦੇ ਨਾਲ ਸੰਬੰਧ ਹੈ ਹੀ ਨਹੀਂ। ਜਿਹੜਾ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਦਾਅਵਾ ਕਰਦਾ ਇਹ ਵੀ ਮੇਰਾ, ਇਹ ਵੀ ਮੇਰਾ, ਸਭ ਕੁਝ ਸਿਰਫ ਤੇ ਸਿਰਫ ਇੱਕ ਅੰਦਰ ਦੀ ਜੋਤ ਹੈ ਜਿਹਦੇ ਕਰਕੇ ਸਭ ਕੁਝ ਚੱਲ ਰਿਹਾ, ਜਾਂ ਇਹ ਕਹਿ ਲਈਏ ਸਵਾਸ ਨੇ ਜਿਹਦੇ ਕਰਕੇ ਸਭ ਕੁਝ ਚੱਲ ਰਿਹਾ। ਜਿਸ ਦਿਨ ਸਵਾਸ ਖਤਮ ਹੋ ਗਏ ਨਾ, ਉਸ ਦਿਨ ਕੁਝ ਵੀ ਨਹੀਂ ਰਹਿਣਾ। ਤੁਸੀਂ ਵੇਖੋ ਵੀ ਬੰਦਾ ਤੇ ਉਦਾਂ ਦਾ ਹੀ ਹੈ ਨਾ ਜਿੱਦਾਂ ਦਾ ਕੁਝ ਸਮਾਂ ਪਹਿਲਾਂ ਸੀ, ਉਹੀ ਸਾਰਾ ਕੁਝ ਹੈ, ਹੱਥ ਵੀ ਉਹੀ ਨੇ, ਪੈਰ ਵੀ ਉਹੀ ਨੇ, ਜ਼ੁਬਾਨ ਵੀ ਉਹੀ ਹੈ, ਸਭ ਕੁਝ ਉਹੀ ਹੈ।
ਪਰ ਇੱਕ ਪਲ ਦੇ ਵਿੱਚ ਕਿਹੜਾ ਭਾਣਾ ਵਾਪਰ ਗਿਆ ਵੀ ਨਾ ਜ਼ੁਬਾਨ ਹਿਲਾ ਪਾ ਰਿਹਾ, ਨਾ ਹੱਥ ਹਿਲਾ ਪਾ ਰਿਹਾ, ਨਾ ਉੱਠ ਪਾ ਰਿਹਾ, ਨਾ ਬੋਲ ਪਾ ਰਿਹਾ, ਕੁਝ ਵੀ ਨਹੀਂ। ਉੱਥੇ ਹੀ ਰੁਕ ਗਿਆ ਸਾਰਾ ਕੁਝ। ਇਹਦਾ ਮਤਲਬ ਸਭ ਤੋਂ ਵੱਡੀ ਸੱਤਾ, ਸਭ ਤੋਂ ਵੱਡੀ ਤਾਕਤ ਸਰੀਰ ਨਹੀਂ ਹੈ। ਅਸੀਂ ਕਹਿੰਦੇ ਆ ਨਾ, ਇਹ ਮੇਰਾ, ਇਹ ਮੇਰਾ, ਇਹ ਮੇਰੀ ਤਾਕਤ ਹੈ, ਮੈਂ ਇਹ ਕਰ ਸਕਦਾ। ਸੱਚਾਈ ਇਹ ਹੈ ਵੀ ਇਹ ਪਰਮਾਤਮਾ ਦੇ ਇੱਕ ਅੰਸ਼ ਹੈ। ਪਰਮਾਤਮਾ ਦੇ ਦਿੱਤੇ ਹੋਏ ਸਵਾਸ ਨੇ, ਜਦੋਂ ਤੱਕ ਚੱਲ ਰਹੇ ਆ, ਚੱਲ ਰਹੇ ਆ। ਜਿਸ ਦਿਨ ਇਹ ਸਵਾਸ ਖਤਮ ਹੋ ਗਏ, ਉਸ ਤੋਂ ਬਾਅਦ ਅਸੀਂ ਕੁਝ ਵੀ ਨਹੀਂ ਕਰ ਸਕਦੇ। ਨਾ ਕੋਈ ਰਿਸ਼ਤਾ, ਨਾ ਕੋਈ ਨਾਤਾ, ਨਾ ਕੋਈ ਮੋਹ, ਕੁਝ ਵੀ ਨਹੀਂ, ਸਭ ਖਤਮ। ਇੱਕ ਬੜਾ ਪਿਆਰਾ ਬਚਨ ਮੈਂ ਬੜੀ ਵਾਰ ਸੰਗਤ ਦੇ ਚਰਨਾਂ ਸਾਂਝਾ ਕਰਦਾ ਹੁੰਦਾ ਗੁਰਬਾਣੀ ਦਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਇੱਕ ਬੜਾ ਮਾਰੂ ਸੋਹਿਲੇ ਦੇ ਵਿੱਚ ਜ਼ਿਕਰ ਕੀਤਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਰੀਰ ਦੀ ਤੇ ਆਤਮਾ ਦੀ ਆਪਸ ਦੇ ਵਿੱਚ ਗੱਲ ਕਰਾ ਰਹੇ ਨੇ। ਜੀਵ ਆਤਮਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਗੁਰੂ ਨਾਨਕ ਸਾਹਿਬ ਨੇ ਦੋਵਾਂ ਦੀ ਆਪਸ ਦੇ ਵਿੱਚ ਗੱਲ ਕਰਾਈ। ਸਤਿਗੁਰੂ ਕਹਿੰਦੇ, ਧਨ ਕੈ ਤੂੰ ਬਸ ਮੈਂ ਨਾਲੇ, ਪ੍ਰੈ ਸੁਖ ਵਾਸੀ ਬਾਲ ਗੋਪਾਲੇ, ਤੁਜਾ ਬਿਨਾ ਮੈਂ ਕਿਤੈ ਨਾ ਲੇਖੇ, ਬਚਨ ਦੇ ਛੋੜ ਨਾ ਜਾਸਾ ਹੈ। ਸਰੀਰ ਅੰਦਰ ਜਿਹੜੇ ਸਵਾਸ ਨੇ, ਅੰਦਰ ਜਿਹੜੀ ਪਰਮਾਤਮਾ ਦੀ ਅੰਸ਼ ਹੈ, ਉਹਦੇ ਨਾਲ ਗੱਲ ਕਰ ਰਿਹਾ। ਦੇਹੀ ਸਵਾਸਾਂ ਨੂੰ ਕਹਿੰਦੀ ਵੀ ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਧਨ ਕੈ ਤੂੰ ਬਸ ਮੈਂ ਨਾਲੇ, ਤੂੰ ਹਮੇਸ਼ਾ ਮੇਰੇ ਨਾਲ ਰਹਿ। ਤੁਝੇ ਬਿਨਾ ਮੈਂ ਕਿਤੇ ਨਾ ਲੇਖੇ। ਮੈਨੂੰ ਪਤਾ ਹੈ ਜਿਸ ਦਿਨ ਤੂੰ ਮੇਰੇ ਵਿੱਚ ਉਡਾਰੀ ਮਾਰ ਗਿਆ ਨਾ, ਮੈਨੂੰ ਕਿਸੇ ਨੇ ਨਹੀਂ ਪੁੱਛਣਾ, ਮੈਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ, ਸਗੋਂ ਆਪਣਿਆਂ ਨੇ ਹੀ ਮੈਨੂੰ ਚੁੱਕ ਕੇ ਤੇ ਅਗਨ ਭੇਟ ਕਰ ਦੇਣਾ, ਖਤਮ ਕਰ ਦੇਣਾ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁਣ ਨਸ਼ਟ ਕਰੋ। ਧਨ ਕੈ ਤੂੰ ਬਸ ਮੈਂ ਨਾਲੇ, ਪ੍ਰੈ ਸੁਖ ਵਾਸੀ ਬਾਲ ਗੋਪਾਲੇ, ਤੁਝੈ ਬਿਨਾ ਮੈਂ ਕਿਤੈ ਨਾ ਲੇਖੇ, ਬਚਨ ਦੇ ਛੋੜ ਨਾ ਜਾਸਾ ਹੈ। ਮੇਰੇ ਨਾਲ ਵਾਅਦਾ ਕਰ ਕਿ ਤੂੰ ਮੈਨੂੰ ਕਦੇ ਵੀ ਛੱਡ ਕੇ ਨਹੀਂ ਜਾਏਗਾ। ਅੱਗੋਂ ਜਿਹੜਾ ਜਵਾਬ ਆਇਆ ਨਾ, ਪਿਰ ਕਹਿਆ ਹਉ ਹੁਕਮੀ ਬੰਦਾ। ਉਹ ਕਹਿੰਦੇ ਮਨ ਤੇ ਮੇਰਾ ਵੀ ਨਹੀਂ ਕਰਦਾ ਮੈਂ ਛੱਡ ਕੇ ਜਾਵਾਂ, ਤੇਰੇ ਨਾਲ ਸਾਂਝ ਹੈ, ਮੈਂ ਬੱਧਿਆ ਹੋਇਆ ਹੁਕਮ ਦਾ, ਮੇਰੇ ਆਪਣੇ ਹੱਥ ਦੇ ਵਿੱਚ ਕੁਝ ਵੀ ਨਹੀਂ। ਫਿਰ ਕਹਿਆ ਹਉ ਹੁਕਮੀ ਬੰਦਾ, ਉਹ ਭਾਰੋ ਸੁਆਮੀ ਕਿਛ ਨਹੀਂ ਸੀ ਛੰਦਾ। ਜਿਹਦੇ ਹੁਕਮ ਦਾ ਮੈਂ ਬੰਨਿਆ ਹੋਇਆ, ਜਿਹਦੇ ਹੁਕਮ ਦੇ ਵਿੱਚ ਮੈਂ ਚੱਲਦਾ ਨਾ, ਉਹ ਕਿਸੇ ਦੀ ਨਹੀਂ ਸੁਣਦਾ। ਉਹ ਵੱਡਾ ਮਾਲਕ ਹੈ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਰਤਾ ਜਿੰਨੀ ਪਰਵਾਹ ਨਹੀਂ ਉਹਨੂੰ, ਉਹ ਆਪਣੀ ਮਰਜ਼ੀ ਦੇ ਨਾਲ ਚੱਲਦਾ। ਕਹਿੰਦੇ ਜਿੱਚਰ ਰੱਖੈ ਤਿੱਚਰ ਤੁਮ ਸੰਗ ਰਹਿਣਾ। ਜਦੋਂ ਤੱਕ ਉਹ ਰੱਖਣਾ ਚਾਹੇਗਾ ਨਾ, ਉਦੋਂ ਤੱਕ ਮੈਂ ਤੇਰੇ ਨਾਲ ਰਵਾਂਗਾ। ਦੁਨੀਆ ਦੀ ਕੋਈ ਤਾਕਤ ਨਹੀਂ ਤੈਨੂੰ ਤੇ ਮੈਨੂੰ ਅੱਡ ਕਰ ਦੇ। ਤੇ ਜਦੋਂ ਉਹਦਾ ਹੁਕਮ ਹੋ ਗਿਆ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਸਾਨੂੰ ਦੋਵਾਂ ਨੂੰ ਇਕੱਠਿਆਂ ਕਰ ਦੇ। ਜਿੱਚਰ ਰੱਖੈ ਤਿੱਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਦਾਸਾ ਹੈ। ਜਦੋਂ ਸੱਦੜਾ ਆ ਗਿਆ ਤੇ ਫਿਰ ਮੇਰੀ ਵੀ ਨਹੀਂ ਚੱਲਣੀ, ਮੈਨੂੰ ਆਖਿਰਕਾਰ ਤੈਨੂੰ ਛੱਡ ਕੇ ਇੱਥੋਂ ਜਾਣਾ ਹੀ ਪਏਗਾ। ਹੁਣ ਇਹ ਸਾਡੇ ਜੀਵਨ ਦੀ ਇੱਕ ਸੱਚਾਈ ਹੈ। ਇਸ ਸੱਚਾਈ ਨੂੰ ਪੇਸ਼ ਕਰਦਿਆਂ ਹੋਇਆਂ ਬਾਬਾ ਕਬੀਰ ਸਾਹਿਬ ਕਹਿੰਦੇ ਵੀ ਭਾਈ ਤੇਰੇ ਕੋਲ ਸਮਾਂ ਹੈ, ਆਪਣੇ ਮਕਸਦ ਨੂੰ ਪੂਰਾ ਕਰ ਲੈ, ਨਹੀਂ ਤੇ ਆਖਿਰਕਾਰ ਹੋਣਾ ਇਹੀ ਹੈ, ਰੇ ਬੋਰੇ ਤੋਹਿ ਘਰੀ ਨਾ ਰੱਖੈ ਕੋਈ। ਥੋੜਾ ਸਮਾਂ ਵੀ ਜਦੋਂ ਕਿਤੇ ਘਰੇ ਰੱਖਣਾ ਹੋਵੇ ਨਾ, ਤੇ ਆਮ ਸਾਡੇ ਘਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਜਿਹੜੀ ਬਾਬਾ ਕਬੀਰ ਸਾਹਿਬ ਕਹਿ ਰਹੇ ਆ ਵੀ ਕਹਿੰਦੇ ਵੀ ਹੁਣ ਚੱਲੋ, ਲੈ ਚੱਲੋ ਹੁਣ। ਹਰ ਧਰਮ ਭਾਵੇਂ ਉਹ ਅਗਨ ਭੇਟ ਕਰ ਰਿਹਾ ਹੈ, ਭਾਵੇਂ ਉਹ ਦਫਨਾ ਰਿਹਾ, ਭਾਵੇਂ ਉਹ ਜਲ ਪ੍ਰਵਾਹ ਕਰ ਰਿਹਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਮਕਸਦ ਸਿਰਫ ਇਹ ਹੈ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਸਰੀਰ ਬਚ ਗਿਆ ਇਹਨੂੰ ਨਸ਼ਟ ਕਰੀਏ, ਖਤਮ ਕਰੀਏ। ਫਿਰ ਕਰਨਾ ਕੀ ਹੈ? ਜਿਹੜਾ ਜ਼ਿੰਦਗੀ ਦਾ ਮਕਸਦ ਹੈ, ਕਰਨਾ ਇਹ ਹੈ, ਤੂੰ RAM ਨਾਮ ਜਪ ਸੋਈ, ਤੂੰ ਪਰਮਾਤਮਾ ਦਾ ਨਾਮ ਜਪ ਲੈ ਭਾਈ। ਜੇ ਨਹੀਂ ਜਪਿਆ ਤੇ ਉਹ ਵੇਲਾ ਜਿਹੜਾ ਸਾਰਿਆਂ ਤੇ ਆ ਰਿਹਾ ਨਾ, ਉਹ ਤੇਰੇ ਤੇ ਵੀ ਆਉਣਾ ਹੈ। ਕੁਝ ਨਹੀਂ ਕਰ ਸਕਦਾ ਉਹ ਤੋਂ ਬਾਅਦ ਤੋਂ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਬਚਨ ਹੈ, ਬਾਬਾ ਫਰੀਦ ਸਾਹਿਬ ਕਹਿੰਦੇ, ਡੂਬੋਗੇ ਰੇ ਬਾਪਰੇ ਬਹੁ ਲੋਗਨ ਕੈ ਕਾਨ, ਪੌਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।
ਕਈ ਵਾਰ ਕੀ ਹੁੰਦਾ ਵੀ ਸਮਾਜ ਦਾ ਇੱਕ ਵਿਧਾਨ ਹੈ, ਚਲੋ ਅਸੀਂ ਕਿਤੇ ਕਿਸੇ ਦੇ ਸੰਸਕਾਰ ਦੇ, ਕਿਸੇ ਦੇ ਭੋਗ ਤੇ ਜਾਂਦੇ ਹਾਂ, ਉੱਥੇ ਇੱਕ ਨਿਰਣਾ ਜ਼ਰੂਰ ਕਰ ਲੈਣਾ ਚਾਹੀਦਾ ਵੀ ਜੋ ਕੁਝ ਸਾਡੇ ਨਾਲ ਰਹੇ ਸੀ ਇਹ ਚਲੇ ਗਏ ਤੇ ਇੱਕ ਸਮਾਂ ਸਾਡਾ ਵੀ ਆਉਣਾ ਤੇ ਰਹਿਣਾ ਅਸੀਂ ਵੀ ਨਹੀਂ, ਸਾਡੇ ਤੇ ਵੀ ਬਣਨੀ ਹੈ ਖੇਡ। ਜਿੰਨਾ ਮਰਜ਼ੀ ਬੰਦਾ ਦਾਅਵਾ ਕਰ ਲੈ, ਕੀ ਰਹਿ ਜਾਂਦਾ ਪਿੱਛੇ। ਖੈਰ, ਰੇ ਬੋਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਹਜੇ ਵੀ ਵੇਲਾ ਹੈ, ਸਮਾਂ ਹੈ, ਪਰਮਾਤਮਾ ਦਾ ਨਾਮ ਜਪ ਲੈ, ਉਸ ਦੇ ਕਰਕੇ ਆਪਣੇ ਜੀਵਨ ਨੂੰ ਸਵਾਰ ਲੈ। ਅੱਗੇ ਪਹਿਲਾ ਪਦਾ ਹੈ ਜੀ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਉਦਾਹਰਣ ਦਿੱਤੀ ਬੜੇ ਕਮਾਲ ਦੀ। ਦੀਵਾ, ਤੇ ਦੀਵੇ ਦੇ ਵਿੱਚ ਦੋ ਚੀਜ਼ਾਂ ਬੜੀਆਂ ਅਹਿਮ ਹੁੰਦੀਆਂ ਨੇ ਚਾਨਣ ਕਰਨ ਦੇ ਵਾਸਤੇ, ਇੱਕ ਤੇਲ ਤੇ ਇੱਕ ਬੱਤੀ। ਤੇ ਸਬਬ ਇਹ ਹੁੰਦਾ ਵੀ ਉਹਨੂੰ ਬੱਤੀ ਨੂੰ ਲਾ ਕੇ, ਤੇਲ ਭਰ ਕੇ ਦੀਵੇ ਦੇ ਵਿੱਚ ਬੱਤੀ ਲਾ ਕੇ ਤੇ ਜਗਾ ਦਿੱਤਾ ਜਾਂਦਾ ਹੈ। ਤੇ ਬੱਤੀ ਜਿਹੜੀ ਆ ਉਹ ਹੌਲੀ ਹੌਲੀ ਤੇਲ ਸੋਖ ਕੇ ਤੇ ਉਹਨੂੰ ਸਾੜ ਰਹੀ ਹੁੰਦੀ ਹੈ। ਹੁਣ ਦੀਵਾ ਕੱਲਾ ਰੱਖਿਆ ਰਹੇ, ਉਹਦੀ ਕੋਈ ਪਾਇਆ ਨਹੀਂ, ਕੋਈ ਲਾਭ ਨਹੀਂ ਹੁੰਦਾ। ਬਾਬਾ ਕਬੀਰ ਸਾਹਿਬ ਨੇ ਇੱਥੇ ਬਚਨ ਸਾਂਝਾ ਕੀਤਾ, ਜਦੋਂ ਤੱਕ ਦੀਵੇ ਦੇ ਵਿੱਚ ਤੇਲ ਬਲ ਰਿਹਾ, ਬੱਤੀ ਜਗ ਰਹੀ ਹੈ, ਉਦੋਂ ਤੱਕ ਚਾਨਣ ਹੈ, ਉਦੋਂ ਤੱਕ ਸਾਰਾ ਕੁਝ ਹੈ। ਤੇਲ ਜਲੈ ਬਾਤੀ ਠਹਿਰਾਨੀ, ਜਦੋਂ ਤੇਲ ਸੜ ਗਿਆ ਬੱਤੀ ਨੇ ਉੱਥੇ ਰੁਕ ਜਾਣਾ ਹੈ ਤੇ ਚਾਰੇ ਪਾਸੇ ਹਨੇਰਾ ਹੋ ਜਾਣਾ ਹੈ। ਸਾਡਾ ਇਹ ਸਰੀਰ ਹੈ, ਸਾਡੇ ਸਰੀਰ ਦੇ ਵਿੱਚ ਜਦੋਂ ਤੱਕ ਸਵਾਸ ਚੱਲ ਰਹੇ ਨੇ ਚੱਲ ਰਹੇ ਨੇ, ਜਿਸ ਦਿਨ ਸਵਾਸ ਖਤਮ ਹੋ ਗਏ ਸਭ ਕੁਝ ਉੱਥੇ ਰੁਕ ਜਾਏਗਾ। ਬੰਦਾ ਦਾਅਵਾ ਕਰਦਾ ਰਿਹਾ ਨਾ ਵੀ ਮੈਂ ਇਹ ਵੀ ਕਰਕੇ ਜਾਵਾਂਗਾ, ਇਹ ਵੀ ਕਰਕੇ ਜਾਵਾਂਗਾ, ਇਹ ਮੇਰਾ ਹੋ ਜਾਏਗਾ, ਇਹ ਮੇਰਾ ਹੋ ਜਾਏਗਾ, ਜਿਸ ਦਿਨ ਤੇਲ ਮੁੱਕ ਗਿਆ ਉੱਥੇ ਜ਼ਿੰਦਗੀ ਖਤਮ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ।
ਤੇਲ ਜਲੈ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਸਭ ਕੁਝ ਸੁੰਨ, ਸਭ ਖਤਮ ਹੋ ਗਿਆ। ਉਸ ਤੋਂ ਬਾਅਦ ਸਾਡੇ ਕੋਲ ਇਹ ਸਮਾਂ ਹੈ ਵੀ ਜਦੋਂ ਤੱਕ ਇਹ ਸਮਾਂ ਸਾਨੂੰ ਮਿਲਿਆ ਹੋਇਆ, ਇਹ ਤੇਲ ਮਿਲਿਆ, ਇਹ ਸਵਾਸ ਮਿਲੇ ਨੇ, ਇਹਦੇ ਵਿੱਚ ਕੁਝ ਕਰ ਲਈਏ, ਸਵਾਰ ਲਈਏ ਆਪਣੇ ਆਪ ਨੂੰ। ਅੱਗੇ ਦੂਜਾ ਪਦਾ ਹੈ, ਕਾਕੀ ਮਾਤ ਪਿਤਾ ਕਹੋ ਕਾਕੋ ਕਵਨ ਪੁਰਖ ਕੀ ਜੋਈ। ਸਤਿਗੁਰੂ ਨੇ ਇੱਥੇ ਰਿਸ਼ਤਿਆਂ ਦੀ ਗੱਲ ਕੀਤੀ। ਮਹਾਰਾਜ ਕਹਿੰਦੇ ਠੀਕ ਹੈ, ਇੱਕ ਸਰੀਰਕ ਤੌਰ ਤੇ ਰਿਸ਼ਤੇ ਬਹੁਤ ਜ਼ਰੂਰੀ ਨੇ, ਪਰ ਸੱਚਾਈ ਇਹ ਹੈ ਵੀ ਇਹ ਰਿਸ਼ਤੇ ਉਦੋਂ ਤੱਕ ਨੇ ਜਦੋਂ ਤੱਕ ਦੀਵਾ ਜਗ ਰਿਹਾ ਹੈ। ਕੋਈ ਜਿੰਨਾ ਮਰਜ਼ੀ ਸਨੇਹ ਕਰਨ ਵਾਲਾ ਹੋਵੇ, ਜਿੰਨਾ ਮਰਜ਼ੀ ਪਿਆਰ ਕਰਨ ਵਾਲਾ ਹੋਵੇ, ਪਰ ਪਿਆਰ ਕਾਹਦੇ ਨਾਲ ਹੈ? ਵੀ ਜਦੋਂ ਤੱਕ ਸਰੀਰ ਚੱਲ ਰਿਹਾ ਠੀਕ ਹੈ। ਤੁਸੀਂ ਵੇਖੋ ਵੀ ਸਾਡੇ ਸਮਾਜ ਦਾ ਕੀ ਵਿਧਾਨ ਹੈ ਵੀ ਬੰਦੇ ਨੂੰ ਹੈ ਤੋਂ ਸੀ ਹੋਣ ਦੇ ਵਿੱਚ ਇੱਕ ਪਲ ਨਹੀਂ ਲੱਗਦਾ। ਬੰਦਾ ਲੱਖ ਮਾਣ ਕਰੀ ਜਾਏ ਵੀ ਮੈਂ ਇਹ ਹਾਂ, ਮੈਂ ਇਹ ਹਾਂ, ਮੇਰੇ ਕੋਲ ਇੰਨੀ ਤਾਕਤ ਹੈ, ਹੁਣ ਤੱਕ ਹੈ। ਤੁਸੀਂ ਵੇਖੋ ਵੀ 10 ਮਿੰਟ ਪਹਿਲਾਂ ਗੱਲ ਹੋਈ ਫੋਨ ਤੇ ਕਿਸੇ ਨਾਲ, ਕਹਿੰਦੇ ਜੀ ਮਾਤਾ ਜੀ ਠੀਕ ਹੈ? ਕਹਿੰਦੇ ਮਾਤਾ ਜੀ ਠੀਕ ਹੈ। 10 ਮਿੰਟ ਬਾਅਦ ਕੀ ਹੋਇਆ? ਕਹਿੰਦਾ ਮਾਤਾ ਜੀ ਸੀ, ਬਾਪੂ ਜੀ ਸੀ, ਫਲਾਣਾ ਹੈ ਤੇ ਫਲਾਣਾ ਸੀ, ਹੁੰਦਾ ਸੀ। ਇਹ ਜ਼ਿੰਦਗੀ ਹੈ ਸਾਡੀ। ਜਿੰਨਾ ਕੁ ਸਮਾਂ ਹੈ ਅਸੀਂ ਆਪਣੇ ਆਪ ਨੂੰ ਸਵਾਰ ਲਈਏ, ਨਹੀਂ ਤਾਂ ਹੈ ਤੋਂ ਸੀ ਹੋਣ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਵੇਖੋ ਵੀ ਬੰਦਾ ਸਾਹਮਣੇ ਪਿਆ, ਕਹਿੰਦੇ ਜੀ ਹੁਣ ਇਹ ਤੇ ਚੰਗੇ ਭਲੇ ਬੈਠੇ ਸੀ, ਹੁਣ ਵੀ ਤੇ ਹੈ। ਕਹਿੰਦਾ ਨਹੀਂ, ਹੁਣ ਰਿਹਾ ਹੀ ਨਹੀਂ। ਆਮ ਤੌਰ ਤੇ ਸਾਡਾ ਸਮਾਜ ਕਹਿੰਦਾ ਵੀ ਨਹੀਂ ਰਹੇ। ਕਈ ਵਾਰ ਕਹਿੰਦੇ ਵੀ ਸਾਹਮਣੇ ਤੇ ਹੈ, ਸਾਰਾ ਕੁਝ ਤੇ ਸਾਹਮਣੇ ਹੈ। ਇਹਦਾ ਭਾਵ ਇਹ ਹੈ ਵੀ ਜੋ ਕੁਝ ਹੈ ਸੀ ਉਹ ਖਤਮ ਹੋ ਗਿਆ। ਇਹ ਤੇ ਸਿਰਫ ਉਹਦੇ ਸਹਾਰੇ ਦੇ ਵਾਸਤੇ ਸੀ, ਤੇ ਜਦੋਂ ਉਹ ਸਵਾਸ ਨਹੀਂ ਰਹੇ ਤੇ ਇਹ ਵੀ ਸਾਡੇ ਕਿਸੇ ਕੰਮ ਦਾ ਨਹੀਂ। ਉਹ ਇੱਥੇ ਬਖਸ਼ਿਸ਼ ਕੀਤੀ, ਕਾਕੀ ਮਾਤ ਪਿਤਾ ਕਹੋ ਕਾਕੋ। ਦੱਸੋ ਭਾਈ, ਆਪਣੀ ਜ਼ਿੰਦਗੀ ਦੇ ਵਿੱਚ ਦਾਅਵੇ ਕਰਨ ਵਾਲੇ ਇਨਸਾਨ, ਕਿਹਦੀ ਮਾਤਾ, ਕਿਹਦੀ ਪਿਤਾ, ਕਿਹਦਾ ਪਿਤਾ, ਕਵਨ ਪੁਰਖ ਕੀ ਜੋਈ। ਪੁਰਖ ਕੀ ਜੋਈ ਦਾ ਅਰਥ ਹੈ ਇਸਤਰੀ, ਪਤਨੀ। ਕਿਹਨੇ ਸਾਥ ਨਿਭਾਇਆ ਮਰਨ ਤੋਂ ਬਾਅਦ? ਜਿਉਂਦੇ ਜੀ ਠੀਕ ਹੈ, ਰਿਸ਼ਤਾ ਆਪਣੀ ਜਗ੍ਹਾ ਤੇ ਸਾਰੇ ਸਾਥ ਨਿਭਾ ਰਹੇ ਨੇ, ਪਰ ਜਦੋਂ ਇਹ ਰਿਸ਼ਤੇ ਖਤਮ, ਜਦੋਂ ਇਹ ਸਵਾਸ ਹੀ ਖਤਮ ਹੋ ਗਏ ਤੇ ਫਿਰ ਅੱਗੇ ਉਸ ਗੱਲ ਨੂੰ ਸਪਸ਼ਟ ਕੀਤਾ, ਘਟ ਫੂਟੈ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਘਟ ਦਾ ਅਰਥ ਉੱਦਾਂ ਹੁੰਦਾ ਘੜਾ। ਜਦੋਂ ਘੜਾ ਭੱਜ ਗਿਆ, ਘੜਾ ਭੱਜ ਗਿਆ ਤੋਂ ਭਾਵ ਜਦੋਂ ਇਹ ਸਵਾਸ ਖਤਮ ਹੋ ਗਏ। ਇਹਨੂੰ ਹੋਰ ਸੌਖਾ ਬਾਣੀ ਦੇ ਵਿੱਚੋਂ ਇੱਕ ਹਵਾਲਾ ਲੈ ਲਈਏ। ਸਤਿਗੁਰੂ ਨੇ ਉੱਥੇ ਜ਼ਿਕਰ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇਨਸਾਨ ਤੇਰਾ ਜੀਵਨ ਇਦਾਂ ਦਾ ਹੈ, ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਘੜੇ ਦੇ ਵਿੱਚ ਨਾ ਪਾਣੀ ਭਰ ਕੇ ਰੱਖ ਦਿਓ ਤੁਸੀਂ, ਤੇ ਉਹ ਘੜੇ ਦੇ ਵਿੱਚੋਂ ਪਾਣੀ ਹੌਲੀ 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 ਜਿਹੜਾ ਉਹ ਘਟਦਾ ਜਾਂਦਾ ਹੈ। ਠੀਕ ਉਸੇ ਤਰੀਕੇ ਦੇ ਨਾਲ ਸਤਿਗੁਰੂ ਕਹਿੰਦੇ ਤੇਰਾ ਜੀਵਨ ਹੈ, ਜੋ ਕੁਝ ਤੈਨੂੰ ਸਵਾਸ ਮਿਲੇ ਨੇ। ਅਸੀਂ ਇੱਕ ਸ਼ਬਦ ਵਿਚਾਰਿਆ ਸੀ, ਸ਼ਾਇਦ ਐਤਵਾਰ ਦੇ ਦੀਵਾਨ ਦੇ ਵਿੱਚ ਸੀ, ਜਨਨੀ ਜਾਣੈ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਦਿਨ ਦਿਨ ਔਦ ਘਟਤ ਹੈ, ਮੋਰ ਮੋਰ ਕਰ ਅਧਿਕ ਲਾਭ ਧਰ ਪੇਖਤ ਹੀ ਜਮਰਾਉ ਹਸੈ। ਅਸੀਂ ਆਪਣੇ ਰਿਸ਼ਤਿਆਂ ਨੂੰ ਆਪਣੇ ਕਰ ਕਰਕੇ ਕਹਿ ਰਹੇ ਹਾਂ ਵੀ ਅਸੀਂ ਵੱਡੇ ਹੋ ਰਹੇ ਹਾਂ, ਪਰ ਸੱਚਾਈ ਇਹ ਹੈ ਵੀ ਸਾਡੀ ਉਮਰ ਜਿਹੜੀ ਹੈ ਨਿੱਤਾ ਪ੍ਰਤੀ ਇੱਕ ਇੱਕ ਦਿਨ ਇੱਕ ਇੱਕ ਸਵਾਸ ਕਰਕੇ ਉਹ ਘਟਦੀ ਜਾ ਰਹੀ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ, ਘਟ ਫੁੱਟੈ ਕੋ ਬਾਤ ਨਾ ਪੁੱਛੈ, ਕਾਢੋ ਕਾਢੋ। ਫਿਰ ਕਿੰਨੇ ਸਾਰ ਲੈਣੀ, ਕਾਢੋ ਕਾਢੋ ਹੋਈ ਦਾ ਭਾਵ ਹੈ ਹਰ ਬੰਦਾ ਫਿਰ ਇਹੀ ਕਰਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁਣ ਇਹਨੂੰ ਲੇਖੇ ਲਾਈਏ। ਅੱਗੇ ਦੇਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਕੇ ਭਾਈ। ਜਿਹੜੀ ਮਾਂ ਹੈ ਉਹ ਘਰ ਦੀ ਦਹਿਲੀਜ਼ ਤੇ ਬੈਠੀ ਹੋਈ ਦੁੱਖ ਜ਼ਾਹਰ ਕਰ ਰਹੀ ਹੈ, ਰੋ ਰਹੀ ਹੈ। ਖਟਿਆ ਲੈ ਗਏ ਭਾਈ, ਜਿਹੜੇ ਭਰਾ ਸਨ ਉਹ ਜਦ ਆਪ ਜਨਾਜ਼ਾ ਕਹਿ ਲਈਏ ਜਾਂ ਅਸੀਂ ਆਪਣੀ ਭਾਸ਼ਾ ਦੇ ਵਿੱਚ ਕਹਿੰਦੇ ਵੀ ਅਰਥੀ ਜਿਹੜੀ ਹੈ ਚੁੱਕ ਲਈ, ਉਹਨੂੰ ਮੋਢਾ ਦੇ ਕੇ ਚੁੱਕ ਕੇ ਲੈ ਗਏ। ਦੇਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ, ਲਟ ਛਟਕਾਏ ਤ੍ਰਿਆ ਰੋਵੈ। ਲਟ ਛਟਕਾਏ ਦਾ ਭਾਵ ਵਾਲ ਖਿਲਾਰ ਕੇ ਦੁੱਖ ਦੇ ਵਿੱਚ ਜਿਹੜੇ ਪਰਿਵਾਰ ਦੇ ਜੀ ਨੇ, ਇਸਤਰੀ ਉਹ ਵੀ ਰੋ ਰਹੀ ਹੈ। ਪਰ ਇਹ ਸਾਰੇ ਰੋ ਸਕਦੇ ਨੇ, ਆਪਣੇ ਵੱਲੋਂ ਦੁੱਖ ਜ਼ਾਹਰ ਕਰ ਸਕਦੇ ਨੇ, ਪਰ ਸੱਚਾਈ ਇਹ ਹੈ ਹੰਸ ਇਕੇਲਾ ਜਾਏ। ਹੁਣ ਇਹ ਰਿਸ਼ਤਿਆਂ ਦਾ ਮਤਲਬ ਇਹ ਨਹੀਂ ਵੀ ਮਾਤਾ ਦਾ ਪਿਆਰ ਨਹੀਂ ਹੈ, ਪਿਤਾ ਦਾ ਪਿਆਰ ਨਹੀਂ ਹੈ, ਜਿਹੜੇ ਭਰਾ ਜਾ ਕੇ ਅੱਗ ਲਾ ਕੇ ਆ ਰਹੇ ਨੇ, ਸੰਸਕਾਰ ਕਰ ਰਹੇ ਨੇ, ਉਹਨਾਂ ਦਾ ਪਿਆਰ ਨਹੀਂ ਹੈ, ਇਸਤਰੀ ਦਾ ਪਿਆਰ ਨਹੀਂ ਹੈ। ਪਿਆਰ ਸਾਰਿਆਂ ਦਾ, ਇਹ ਵਿਚਾਰੇ ਇਹ ਤੋਂ ਵੱਧ ਕਰ ਵੀ ਕੀ ਸਕਦੇ ਨੇ। ਸਾਡੇ ਪਰਿਵਾਰ ਦੀ ਗੱਲ ਕਰੋ, ਜੇ ਸਾਡੇ ਘਰ ਦੇ ਵਿੱਚੋਂ ਇਦਾਂ ਦੀ ਰੀਤ, ਇਦਾਂ ਦਾ ਕੋਈ ਸਬਬ ਬਣਦਾ ਆ ਤੇ ਅਸੀਂ ਕੀ ਕਰ ਸਕਦੇ ਹਾਂ?
ਵੀ ਆਪਣੇ ਵੱਲੋਂ ਠੀਕ ਹੈ, ਇੱਕ ਦੁੱਖ ਹੈ, ਉਸ ਦੁੱਖ ਨੂੰ ਜ਼ਾਹਰ ਕਰ ਸਕਦੇ ਹਾਂ, ਪਰ ਇਹ ਜੀਵਨ ਦੀ ਜਿਹੜੀ ਸੱਚਾਈ ਹੈ, ਹੰਸ ਇਕੇਲਾ ਜਾਈ, ਇਹ ਸਾਰਿਆਂ ਦੇ ਨਾਲ ਵਰਤਦਾ। ਜਿੰਨਾ ਮਰਜ਼ੀ ਵੱਡਾ ਪਰਿਵਾਰ ਹੋਵੇ, ਜਦੋਂ ਅਸੀਂ ਰਾਵਣ ਦੀ ਗੱਲ ਕਰਦੇ ਹਾਂ, ਇਹ ਤੋਂ ਵੱਡੀ ਉਦਾਹਰਣ, ਦੁਨੀਆ ਦੀ ਸਭ ਤੋਂ ਵੱਡੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ ਵੀ ਜਿਹੜੇ ਇਹ ਦਾਅਵਾ ਕਰਦੇ ਮੇਰੇ ਕੋਲ ਇੰਨਾ ਕੁਝ ਹੈ, ਤੇ ਉਹਦੀ ਉਦਾਹਰਣ ਤੇ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਹ ਰਾਵਣ ਕਰ ਖਬਰ ਨਾ ਪਾਈ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਭਾਵ ਕਿ ਸਮਾਂ ਜਿੰਨਾ ਮਰਜ਼ੀ ਤੁਸੀਂ ਆਪਣੇ ਆਪ ਨੂੰ ਕਹਿ ਲਓ, ਪਰ ਜਦੋਂ ਖਤਮ ਹੋਣ ਤੇ ਆਂਦਾ ਤੇ ਕੁਝ ਵੀ ਨਹੀਂ ਰਹਿੰਦਾ। ਲੜ ਛਟਕਾਏ ਤ੍ਰਿਆ ਰੋਵੈ ਹੰਸ ਅਕੇਲਾ ਜਾਈ, ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ। ਭਗਤ ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ। ਭਗਤ ਕਬੀਰ ਸਾਹਿਬ ਕਹਿੰਦੇ, ਐ ਸੰਤ ਜਨੋ, ਜਿਹੜਾ ਇਹ ਡਰਾਉਣਾ ਸਾਗਰ ਹੈ ਨਾ, ਇਹ ਤੋਂ ਪਾਰ ਉਤਰਨ ਦੇ ਵਾਸਤੇ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਜੋ ਆਪਣੇ ਸਾਰਿਆਂ ਨੂੰ ਆਪਣੇ ਕਹਿਣ ਵਾਲਾ, ਇਹਨਾਂ ਦਾ ਸਾਰਿਆਂ ਦਾ ਇਹਦਾ ਸਾਥ ਛੁੱਟ ਗਿਆ। ਇਸ ਬੰਦੇ ਸਿਰ ਜ਼ੁਲਮ ਹੋਤ ਹੈ। ਆਪਣੇ ਆਪਣੇ ਕਹਿੰਦਾ ਰਿਹਾ ਤੇ ਆਪਣੇ ਆਪਣੇ ਕਹਿਣ ਵਾਲਿਆਂ ਦਾ ਸਾਥ ਛੁੱਟ ਗਿਆ, ਜੋ ਅਸਲ ਆਪਣਾ ਸੀ ਉਹਦੇ ਨਾਲ ਪਿਆਰ ਬਣਾ ਨਹੀਂ ਪਾਇਆ, ਤੇ ਇਹਨੂੰ ਕਹਿੰਦੇ ਇਸ ਬੰਦੇ ਸਿਰ ਜ਼ੁਲਮ ਹੋਤ ਹੈ। ਪਰ ਜਮ ਨਹੀਂ ਹਟੈ ਗੁਸਾਈ। ਰੱਬ ਜੀ ਜਦੋਂ ਇਹਦੇ ਸਾਰਾ ਕੁਝ ਆਪਣਿਆਂ ਨੂੰ ਛੱਡ ਕੇ ਜਾਣਾ ਪਏਗਾ, ਕਿਉਂਕਿ ਜਮ ਇਹਦੇ ਸਿਰ, ਮੌਤ ਦਾ ਡੰਡਾ ਇਹਦੇ ਸਿਰ ਦੇ ਉੱਪਰੋਂ ਕਦੇ ਵੀ ਨਹੀਂ ਟਲੇਗਾ, ਮੌਤ ਦਾ ਡੰਡਾ ਹਮੇਸ਼ਾ ਹੀ ਇਹਦੇ ਸਿਰ ਦੇ ਉੱਪਰ ਰਹੇਗਾ। ਇਸ ਕਰਕੇ ਜਿੰਨਾ ਕੁ ਸਾਨੂੰ ਆਪਣਾ ਜੀਵਨ ਸਮਾਂ ਮਿਲਿਆ, ਇਸ ਜੀਵਨ ਦੇ ਵਿੱਚ ਆਪਣੇ ਆਪ ਨੂੰ ਸਵਾਰ ਲਈਏ, ਚੰਗੇ ਪਾਸੇ ਜੋੜ ਲਈਏ, ਨਹੀਂ ਤੇ ਕੋਈ ਪਤਾ ਨਹੀਂ ਆਣਾ ਕਦੋਂ ਇਹ ਸਬਬ ਬਣ ਜਾਏ ਤੇ ਸਾਡੇ ਹੱਥ ਦੇ ਵਿੱਚੋਂ ਸਭ ਕੁਝ ਛੁੱਟ ਜਾਏ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।